ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਆਪਾਂ ਰਾਈਫਲ ਬਣਾਈ ਸੀਗੀ ਲੱਕੜ ਦੀ, ਤੇ ਆਪਣੇ ਕੋਲ 3.5 ਫੁੱਟ ਦਾ ਪੀਸ ਸੀਗਾ ਜੀ ਲੰਮਾ, ਤੇ ਉਹਦੇ 'ਚ ਹੀ ਆਪਾਂ ਬੈਰਲ ਵੀ ਬਣਾਤੀ ਸੀਗੀ ਜੀ। ਇਹ ਦੋ ਵੈਰਾਈਟੀਆਂ ਹੁੰਦੀਆਂ ਜੀ, ਇੱਕ ਰਾਈਫਲ ਹੁੰਦੀ ਹੈ ਜੀ ਤੇ ਇੱਕ ਸ਼ੋਟਗਨ ਹੁੰਦੀ ਹੈ ਜੀ। ਜਿਹੜੀ ਸ਼ੋਟਗਨ ਹੁੰਦੀ ਹੈ, ਉਹਦੀ ਜਿਹੜੀ ਬੈਰਲ ਹੁੰਦੀ ਹੈ ਉਹ ਛੋਟੀ ਹੁੰਦੀ ਹੈ, ਤੇ ਜਿਹੜੀ ਰਾਈਫਲ ਹੁੰਦੀ ਹੈ ਉਹਦੀ ਬੈਰਲ ਜਿਹੜੀ ਹੈ ਲੰਮੀ ਹੁੰਦੀ ਹੈ ਜੀ। ਤੇ ਵੈਸੇ ਤਾਂ ਆਪਣੀ ਸ਼ੋਟਗਨ ਦੇ ਵਿੱਚ ਹੀ ਆ ਜਾਂਦੀ ਹੈ ਜੀ, ਕਿਉਂਕਿ ਇਹਦੀ ਬੈਰਲ ਛੋਟੀ ਹੈ ਜੀ ਰਾਈਫਲ ਨਾਲੋਂ। ਵੈਸੇ ਆਪਣੇ ਇਹਨਾਂ ਨੂੰ ਰਾਈਫਲ ਹੀ ਕਹਿ ਦਿੰਦੇ ਆ ਜੀ। ਤੇ ਆਹ ਦੇਖੋ ਜੀ, ਪਿਛਲੀ ਸਾਈਡ ਤੋਂ ਆਪਾਂ ਡਿਜ਼ਾਈਨ ਤਿਆਰ ਕਰ ਲਿਆ ਸੀਗਾ ਜੀ ਪਹਿਲਾਂ ਰਾਈਫਲ ਦਾ, ਤੇ ਇਸ ਤੋਂ ਬਾਅਦ ਇਹਨੂੰ ਆਪਾਂ ਓਪਨ ਹੁੰਦੀ ਜਿਹੜੀ ਬੈਰਲ ਹੁੰਦੀ ਹੈ ਜੀ, ਓਪਨ ਹੁੰਦੀ ਕਰਾਂਗੇ ਜੀ। ਜਿਹੜੀ ਅੱਗੇ ਪਾਈਪ ਲੱਗੀ ਹੁੰਦੀ ਆ ਉਹ ਖੁੱਲ੍ਹਦੀ ਕਰਾਂਗੇ ਜੀ। ਆਹ ਦੇਖੋ, ਇਹਦੇ ਚੋਂ ਆਪਾਂ ਕੱਟ ਮਾਰ ਕੇ ਸੁਰਾਖ ਕਰ ਲਿਆ ਸੀਗਾ ਜੀ, ਤੇ ਇਹਦੇ ਵਿੱਚ ਹੁਣ ਆਪਾਂ ਇੱਕ ਹੋਰ ਛੋਟਾ ਪੀਸ ਪਾ ਕੇ ਜੀ ਲੱਕੜ ਨੂੰ ਆਪਾਂ ਗੋਲ ਕਰ ਲਾਂਗੇ ਜੀ, ਉਹ ਸੁਰਾਖ 'ਚ ਪੈਂਦੀ ਹੋ ਜਾਏਗੀ। ਤੇ ਉਸ ਤੋਂ ਬਾਅਦ ਜੀ ਆਹ ਦੇਖੋ, ਆਪਾਂ ਫਰੰਟ ਦੇ ਜਿਹੜੀ ਪਾਈਪ ਲਾਵਾਂਗੇ ਜੀ ਗੋਲ ਕਰਕੇ, ਤੇ ਉਹ ਹੁਣ ਵੀ ਆਪਾਂ ਸੈਟਿੰਗ ਕਰ ਦਾਂਗੇ ਜੀ ਇਹਦੀ। ਤੇ ਆਹ ਉੱਪਰ ਇੱਕ ਸਕੋਪ ਵਾਈਜ਼ ਜਿਹੜਾ ਲੱਗਿਆ ਹੁੰਦਾ ਜੀ ਪਾਈਪ ਦੇ ਉਤਲੇ ਪਾਸੇ ਸਿਰੇ ਤੇ, ਤੇ ਉਹ ਵੀ ਆਪਾਂ ਡਿਜ਼ਾਈਨ ਤਿਆਰ ਕੀਤਾ ਜੀ ਨਾਲ ਹੀ। ਤੇ ਉੱਪਰ ਸਕੋਪ ਜਿਹੜਾ ਵੱਡਾ ਵੀ ਤਿਆਰ ਕੀਤਾ ਜੀ ਨਾਲ ਹੀ ਆਪਾਂ। ਤੇ ਆਹ ਦੇਖੋ, ਇਹਦੇ 'ਚ ਆਪਾਂ ਪਹਿਲਾਂ ਗ੍ਰਾਈਂਡਰ ਮਾਰ ਲਿਆ ਸੀਗਾ ਜੀ ਤਿਆਰ ਕਰਕੇ ਸਾਰੀਆਂ ਚੀਜ਼ਾਂ। ਤੇ ਆਹ ਜਿੱਥੇ ਆਪਾਂ ਉਹਨੂੰ ਪਾਈਪ ਨੂੰ ਰੋਕਣਾ ਜੀ, ਤੇ ਉਹਦੇ 'ਚ ਵੀ ਸੁਰਾਖ ਮਾਰਤਾ ਸੀਗਾ ਜੀ। ਤੇ ਬਾਅਦ 'ਚ ਆਪਾਂ ਹੁਣ ਇਹਦੇ 'ਚ ਗਿੱਟੀ ਲਾ ਦਾਂਗੇ। ਤੇ ਆਹ ਦੇਖੋ, ਇਹਦੇ 'ਚੋਂ ਆਪਾਂ ਇਹਨੂੰ ਗੋਲ ਕਰ ਲਿਆ ਸੀਗਾ ਜੀ, ਤੇ ਇੱਥੋਂ ਆਪਾਂ ਕੱਟ ਲਾਂਗੇ ਪਹਿਲਾਂ ਜਿੰਨੀ ਚੀਜ਼ ਚਾਹੀਦੀ ਆਪਾਂ ਨੂੰ, ਸੁਰਾਖ ਮਾਰੇ ਹੋਏ ਨੇ। ਤੇ ਇਹਦੇ ਅਗਲੇ ਪਾਸੇ ਵੀ ਪਾਈਪ ਦੇ ਆਪਾਂ ਸੁਰਾਖ ਕਰਾਂਗੇ ਇਹਦੇ 'ਚ, ਤੇ ਜਿਹੜਾ ਸਕੋਪ ਹੈ ਉਹਦੇ 'ਚ ਵੀ ਆਪਾਂ ਸੁਰਾਖ ਕਰੇ ਜੀ ਦੋਨਾਂ ਪਾਸੇ ਹੀ। ਤੇ ਆਹ ਦੇਖੋ, ਇਹਦੇ 'ਚ ਹੁਣ ਆਪਾਂ ਇਹਨੂੰ ਪੂਰਾ ਐਨ ਸੈੱਟ ਕਰ ਦਾਂਗੇ ਜੀ, ਤੇ ਹਿੱਲੇਗੀ ਨਾ। ਤੇ ਆਹ ਦੇਖੋ, ਪੂਰੀ ਤਿਆਰ ਹੋ ਜਾਣ ਤੋਂ ਬਾਅਦ ਜੀ ਆਪਾਂ ਇਹਦੇ 'ਚ ਹੁਣ ਆਪਾਂ ਪਾਲਿਸ਼ ਕਰਾਂਗੇ ਇਹਨੂੰ। ਤੇ ਜਿਹੜੇ ਉੱਪਰ ਸਕੋਪ ਹੈ ਜੀ ਤੇ ਆਹ ਉੱਪਰ ਪਾਈਪ ਹੈ ਜਿਹੜੀ, ਇਹਨੂੰ ਆਪਾਂ ਕਾਲਾ ਰੰਗ ਕਰਾਂਗੇ ਜੀ। ਸੇਮ ਹੂਬਹੂ ਉਵੇਂ ਦੀ ਬਣਾ ਦਾਂਗੇ ਜੀ, ਜਿਵੇਂ ਦੀ ਦਿਸਦੀ ਹੁੰਦੀ ਹੈ ਜੀ ਆਪਾਂ ਨੂੰ ਨੋਰਮਲੀ। ਤੇ ਇਹ ਆਪਾਂ ਸਾਰੀ ਲੱਕੜ ਦੇ ਪੀਸ ਤੋਂ ਹੀ ਤਿਆਰ ਕੀਤੀ ਹੈ ਜੀ। ਤੇ ਆਹ ਦੇਖੋ, ਇਹਦੇ 'ਚ ਹੁਣ ਆਪਾਂ ਵਾਰਨਿਸ਼ ਪਾਲਿਸ਼ ਮਾਰਤੀ ਹੈ ਜੀ। ਤੇ ਦੇਖੋ, ਫੀਲ ਆਉਂਦੀ ਹੈ ਜੀ ਪੂਰੀ ਓਰੀਜਨਲ ਜਿਵੇਂ ਲੱਗਦੀ ਹੁੰਦੀ ਹੈ ਜੀ। ਜੇ ਬਣੀ ਹੋਈ ਰਾਈਫਲ ਤੁਹਾਨੂੰ ਵਧੀਆ ਲੱਗੀ ਹੈ ਜੀ, ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਆਪਣੀਆਂ ਹੋਰ ਵੀ ਨਵੀਆਂ ਵੀਡੀਓ ਦੇਖਣ ਲਈ ਆਪਾਂ ਨੂੰ ਫੋਲੋ ਕਰ ਲਿਓ ਜੀ, ਤੁਹਾਡੇ ਸਾਥ ਦੀ ਜ਼ਰੂਰਤ ਹੈ ਜੀ। ਤੇ ਆਹ ਸ਼ੇਪ ਦੇਖੋ ਕਿਵੇਂ ਦੀ ਤਿਆਰ ਲੱਗੀ ਜੀ ਤੁਹਾਨੂੰ। ਤੇ ਧੰਨਵਾਦ ਜੀ ਵੀਡੀਓ ਦੇਖਣ ਲਈ।